ਹਾਂਜੀ, ਕਰ ਲਓ ਜੀ।
ਤੁਸੀਂ ਆਪਣੀ ਇੰਟਰੋਡਕਸ਼ਨ ਦੋਗੇ?
ਹਾਂਜੀ ਬਾਈ ਜੀ, ਮੇਰਾ ਨਾਮ ਗੁਰਜੀਤ ਸਿੰਘ ਹੈ।
ਓਕੇ।
ਤੇ ਪ੍ਰਿਤਪਾਲ ਦਾ ਮੈਂ ਭਰਾ ਜੀ।
ਠੀਕ ਆ।
ਚਾਚੇ ਤਾਏ ਦੇ ਮੁੰਡੇ ਆ ਸੀ ਜੀ।
ਓਕੇ, ਤੇ ਮੈਨੂੰ ਥੋੜੀ ਜਿਹੀ ਸਥਿਤੀ ਦੱਸੋ ਕੀ ਹੈ ਇਸ ਟਾਈਮ ਤੇ?
ਇਹ ਆ ਤੇ ਮੈਂ ਤੁਹਾਨੂੰ ਵਿਖਾਉਣਾ ਜੀ ਸਥਿਤੀ। ਆਹ ਦੇਖੋ, ਲੱਤ ਦੋ ਜਗ੍ਹਾ ਤੋਂ ਫ੍ਰੈਕਚਰ ਹੈ ਜੀ।
ਓਕੇ।
ਹਾਂਜੀ, ਤੇ ਆਹ ਦੇਖੋ ਜੀ, ਬੁੱਲ ਪਾਟਾ ਹੋਇਆ, ਦੰਦ ਟੁੱਟੇ ਹੋਏ ਨੇ, ਜਬਾੜਾ ਟੁੱਟਿਆ ਹੋਇਆ, ਤੇ ਇਧਰੋਂ ਵੀ ਫ੍ਰੈਕਚਰ ਹੈ ਜਬਾੜਾ, ਇਧਰੋਂ ਮੈਂ ਚਾਰ ਜਗ੍ਹਾ ਜਬਾੜਾ ਤੇ ਨੱਕ ਦੀ ਹੱਡੀ ਵੀ ਟੁੱਟੀ ਹੋਈ ਹੈ ਤੇ ਸਿਰ 'ਚ ਵੀ ਇੱਥੇ ਮੈਂ ਮਾੜਾ ਜਿਹਾ ਵਾਲ ਨੇ ਨਾ ਦਿਖਾ ਨਹੀਂ ਸਕਦਾ, ਇਹਦੇ ਸਿਰ 'ਚ ਵੀ ਟਾਂਕੇ ਨੇ, ਜੋ ਕਿ ਤੁਹਾਨੂੰ ਕੋਈ ਨਾ ਮੈਂ ਵਿਖਾ ਦਾਂਗਾ, ਫੋਟੋ ਖਿੱਚ ਕੇ ਦੁਬਾਰਾ ਹੀ ਭੇਜ ਦਾਂਗਾ।
ਤੇ ਬਾਈ ਆਪਣੇ ਇਹ ਬੋਲ ਰਹੇ ਆ, ਕੁਝ ਬੋਲਦੇ ਆ?
ਹੁਣ ਇੱਕਦਮ ਲੱਭਣੇ ਔਖੇ ਨੇ। ਹਾਂਜੀ, ਥੋੜਾ ਬਹੁਤ ਬੋਲ ਸਕਦੇ ਨੇ ਜੀ, ਸਮਝ ਨਹੀਂ ਲੱਗਣੇ ਜੀ।
ਤੇ ਇਹਨਾਂ ਦਾ ਇਲਾਜ ਠੀਕ ਹੋ ਰਿਹਾ?
ਇਲਾਜ ਇੱਥੇ ਏਦਾਂ ਜੀ, ਇੱਥੇ ਇਲਾਜ ਸਾਨੂੰ ਜੇ ਪ੍ਰੋਪਰ ਜਾਂ ਸਾਨੂੰ ਸਰਕਾਰਾਂ ਤੇ ਜਾਂ ਪ੍ਰਸ਼ਾਸਨ ਤੇ ਕੁਝ ਹੁੰਦਾ ਨਾ ਕਿ ਸਹੀ ਹੋ ਰਿਹਾ ਤੇ ਅਸੀਂ ਕਰਵਾਉਂਦੇ, ਪਰ ਸਾਨੂੰ
सर, बच्चा यहाँ पे इलाज कराना नहीं चाहता, बच्चा गया डर, तो जब बच्चा डर गया तो हम इलाज यहाँ क्यों कराएंगे?
ਮੇਰਾ ਰਾਠੀ
इसलिए हम रेफर करवाना चाह रहे हैं। हमने कल भी इनसे बात की थी, इन्होंने रात रात का समय मांगा था। अभी एमएस साहब से मीटिंग हुई है, एमएस साहब के साथ में हम लोग सभी लोग बैठे थे। उन्होंने कहा हमें 10 मिनट का टाइम दो, हम वो करेंगे। ये सरकार के जो एक प्लानिंग है वो कर रहा है।
ਮੇਰੀ ਮੇਰੀ
जैसे पहले इन लोगों को मुस्लिम फोबिया हुआ, अब फिर उसके बाद में जाट फोबिया हुआ, फिर किसान फोबिया, अब ये सिख फोबिया हुआ हुआ है।
ਮੇਰੀ
ये जिस नफरत के सौदागर को ये विश्वगुरु मीडिया बनाना चाहता है, वो अपने ही देश के नागरिकों को इतना प्रताड़ित कर रहा है कि वो अपने हक के लिए प्रदर्शन भी नहीं करना चाहते। इतनी बैरिकेडिंग, इतना वो किलेबंदी की हुई है जैसे दूसरे देश की सेना अपने देश में। रही इस बच्चे की बात, इस बच्चे को लंगर से उठाया गया है। लंगर से उठा के इसको आरएसएस के गुंडे साथ थे, उन्होंने बोरी में बंद करके इसको इतना मारा कि इसके शरीर पे कोई जगह ऐसी नहीं बची है जहां पे इसको चोट ना हो।
ਮੇਰੀ ਰਾਠੀ ਜੀ,
और जो है ना रेफर करना 3 दिन, 3-4 दिन हो गया आज, इन्होंने इनका इलाज ठीक से नहीं चल रहा। तो हमने इनको बोला भाई हमें यहाँ से जाने दो, हमें रेफर कर दीजिए, हम लोग कहीं बाहर इलाज करना चाहते हैं। तो वो रेफर्स को मना कर रहे हैं, वो कहने लगे आप हमें लिख के दे दो कि हम बाहर इलाज कराना चाहते हैं, तो हम बाहर इलाज कराना चाहते हैं। हमने कहा भी ठीक है।
नहीं, अगर आप लिख के देते फिर आप Punjab, मेरी इनकी वाइफ से फोन बात कराना एक मिनट, वो ਇੱਥੇ ਹੀ ਆ।
हाँ, अभी करवाता हूँ, हाँ, अभी करवाता हूँ, इनकी वाइफ से बात करवा।
ਅਮਨ, ਇੱਕ ਮਿੰਟ, ਗੱਲ ਨਹੀਂ ਆਂਦੇ ਨੇ, ਗੱਲ ਕਰਨੀ ਹੈ।
ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਂ ਤੁਹਾਡੀ ਰਿਕਾਰਡਿੰਗ ਕਰ ਸਕਦਾ? ਮੈਂ ਰਿਕਾਰਡਿੰਗ ਕਰ ਰਿਹਾ।
ਹਾਂਜੀ ਹਾਂਜੀ, ਬਿਲਕੁਲ ਕਰੋ।
ਮੈਨੂੰ ਤੁਸੀਂ 5 ਮਿੰਟ, 10 ਮਿੰਟ ਦਿਓ, ਮੈਂ ਇਹ ਵੀਡੀਓ, ਮੈਂ ਆਪਣੀ ਗੱਲਬਾਤ SGPC ਅੱਗੇ ਵੀ ਰੱਖੂੰਗਾ, ਆਪਣੀਆਂ ਕਿਸਾਨ ਯੂਨੀਅਨ ਨੂੰ ਵੀ ਦੱਸਦਾ ਤੇ ਨਾਲ Punjab ਸਰਕਾਰ ਨੂੰ, ਭਗਵੰਤ ਮਾਨ ਜੀ ਹੋਣਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦਾ। ਤੇ ਮੈਨੂੰ ਪੂਰਾ ਯਕੀਨ ਆ ਕਿ ਉਹ ਤੁਹਾਡਾ ਹੀ ਪੂਰੀ ਹੈਲਪ ਕਰਨਗੇ, ਕਿਉਂਕਿ ਇਹ ਇਲੀਗਲ ਡਿਟੈਂਸ਼ਨ ਆ। ਕਿਸੇ ਪੰਜਾਬੀ ਨੂੰ Punjab ਚੋਂ ਚੁੱਕ ਕੇ ਤੇ Punjab ਪੁਲਿਸ ਦੀ ਬਗੈਰ ਪੁੱਛ ਤੋਂ ਕੋਈ ਕੁਛ ਨਹੀਂ, ਤੇ ਉਹਨਾਂ ਨੂੰ ਇੱਥੇ ਲੈ ਕੇ ਆਉਣਾ, ਤੇ ਉਹਨਾਂ ਦੀ ਜਿਹੜੀ ਤੁਸੀਂ ਇੱਥੇ ਨਹੀਂ ਰਹਿਣਾ ਚਾਹੁੰਦੇ, ਉਹ ਇੱਥੇ ਨਹੀਂ ਰਹਿਣਾ ਚਾਹੁੰਦੇ,
ਹਾਂਜੀ, ਮੇਰੇ ਹਸਬੈਂਡ ਇੱਥੇ ਨਹੀਂ ਰਹਿਣਾ ਚਾਹੁੰਦੇ ਜੀ। ਉਹ Punjab ਜਾਣਾ ਚਾਹੁੰਦੇ ਨੇ।
ਤੇ ਇਹ ਤੁਹਾਨੂੰ ਨਹੀਂ ਜਾਣ ਦੇਂਦਾ ਇਹ।
ਮੈਂ ਵੀ ਉਹਨਾਂ ਦੇ ਨਾਲ ਹੀ ਹਾਂ। ਹਾਂਜੀ। ਨਹੀਂ, ਹਾਂਜੀ, ਗੱਲਬਾਤ ਚੱਲ ਰਹੀ ਹੈ ਜੀ ਡਾਕਟਰਾਂ ਦੀ। ਮੀਟਿੰਗ ਚੱਲ ਰਹੀ ਹੈ।
ਨਹੀਂ, ਇਹ 'ਚ ਡਾਕਟਰਾਂ ਦਾ ਤੇ ਕੋਈ ਲੈਣਾ ਦੇਣਾ ਨਹੀਂ ਹੈ ਕਿ Punjab 'ਚ ਇਲਾਜ ਕਰਾਉਣਾ ਹੋਵੇ ਕਿਸੇ ਨੇ ਤੇ ਇਹਦੇ 'ਚ ਕੋਈ ਲੈਣਾ, ਕਿਉਂਕਿ ਜਿਹੜੀ ਸਟੇਟ 'ਚ ਉਹਨਾਂ ਨੂੰ ਮਾਰਿਆ ਗਿਆ, ਕੁੱਟਿਆ ਗਿਆ, ਉੱਥੇ ਤੇ ਸਰਕਾਰ ਚਾਹੂਗੀ ਕਿ ਇਹਨੂੰ ਖਤਮ ਕਰਦਾ ਮੈਂ, ਕਿ ਇਹ ਜਿਹੜੇ ਬਿਆਨ ਨਾ ਦੇ ਸਕੇ, ਕਿਸੇ ਨੂੰ ਦੱਸ ਨਾ ਸਕੇ ਕਿ ਮੇਰੇ ਨਾਲ ਇਹ ਟੌਰਚਰ ਕੀਤਾ।
ਮੀਟਿੰਗ ਚੱਲ ਰਹੀ ਹੈ।
ਇਹ ਤੇ ਸ਼ਰੇਆਮ ਹਿਊਮਨ ਰਾਈਟ ਵਾਇਲੇਸ਼ਨ ਹੋਈ ਆ, ਤੇ ਇਹ ਕੋਈ ਉਹਨਾਂ ਦਾ ਕੁਛ ਵੀ ਕਰ ਸਕਦੇ ਆ।